ਲੰਮੀ ਤੋਰ ਤੋਂ ਲੰਮੀ ਲੰਮੀ ਲੈ ਚਲੋ ਇੱਧਰ। ਲਓ ਜੀ, ਚੰਗਾ ਕੱਦ ਬੈੱਡ, ਸਨੱਖ ਪੁਣਾ, ਤੋਰਾ ਤਾਰਾ, ਚੰਗੀ ਪਲੀ ਵੀ ਭਰਾ। ਠੀਕ ਹੈ ਜੀ, ਲਿਆ ਭਰਾ ਮੋੜ ਲਿਆ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧਨੇਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਨੀਲੀ ਰਾਵੀ ਟੌਪ ਕੁਆਲਿਟੀ ਦੀ ਮੱਝ ਸੂਣ ਵਾਲੀ ਹੈ ਭਰਾ। ਕਈ ਭਰਾਵਾਂ ਦੀ ਡਿਮਾਂਡ ਸੀ ਵੀ ਨੀਲੀ ਰਾਵੀ, ਨੀਲੀ ਰਾਵੀ, ਠੀਕ ਹੈ ਨਾ, ਤੇ ਅੱਜ ਆਪਾਂ ਉਹਦੀ ਵੀਡੀਓ ਬਣਾ ਰਹੇ ਹਾਂ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਜਦੋਂ ਸੇਲ ਹੋ ਗਈ ਭਰਾ ਆਪਾਂ ਲਿਖਾਂਗੇ ਵੀ ਸੇਲ ਹੋ ਗਈ। ਠੀਕ ਹੈ ਜੀ, ਕਈ ਭਰਾ ਫਿਰ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ ਕਿਉਂਕਿ ਇਹਦੀ ਡਿਮਾਂਡ ਜ਼ਿਆਦਾ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਤਰਲੋਚਨ ਸਿੰਘ ਜੀ।
ਪਿੰਡ?
ਪਿੰਡ ਧਨੇਰ ਜੀ, ਜ਼ਿਲ੍ਹਾ ਬਰਨਾਲਾ ਜੀ ਪੈਂਦਾ ਆਪਣਾ।
ਜ਼ਿਲ੍ਹਾ? ਹਾਂ, ਝੋਟੀ ਦੀ ਦੱਸੋ ਜਾਣਕਾਰੀ, ਕਿਵੇਂ ਸੂਈ ਸੂਣਾ ਵੀਰੇ?
ਇਹ ਤੀਜੇ ਸੂਏ ਸੂਣੀ ਹੈ ਜੀ।
ਠੀਕ ਆ, ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹ ਦਿਨ ਮੰਨ ਲਓ ਪੂਰੀ ਹੈ ਜੀ, ਇੱਕ ਦੋ ਚਾਰ ਕੁ ਦਿਨ ਉੱਪਰ ਲੈ ਜਾਂਦੀ ਹੈ।
ਠੀਕ ਆ, ਟੀਕਾ ਕਿਹੜਾ ਭਰਾ ਬਈ?
ਟੀਕਾ ਇਹਦੇ ਹੈਗਾ ਜੀ ਸਰਪੰਚ ਦਾ 4600।
ਸਰਪੰਚ ਦਾ ਉਹ ਕਿੱਥੇ ਆਪਣਾ?
ਸਟਰਾ।
ਸਟਾ ਉਹ ਚ ਰੱਖਤਾ, ਕੋਈ ਗੱਲ ਨਹੀਂ, ਬਸ ਚੱਲ ਵਿਖਾਈ ਦਿਓ ਜੇ ਹੈਗਾ।
ਆ ਗਈ ਸਟਰਾ ਜੀ, ਆ ਗਈ ਸਟਰਾ।
ਲਓ ਜੀ, ਸਰਪੰਚ ਦਾ ਬਰੀਕੀ ਅੱਖਰ ਨਾਲ ਦੇਖਣਾ ਨਹੀਂ, ਬਾਈ ਕੋਲ ਸਾਂਭਿਆ ਵਾ।
ਹਾਂ ਹਾਂ,
ਠੀਕ ਆ ਭਰਾ, ਰਿਜ਼ਲਟ ਵਧੀਆ।
ਰਿਜ਼ਲਟ ਬਹੁਤ ਵਧੀਆ ਦਾ ਜੀ। ਹਾਂ ਜੀ, ਪਹਿਲਾਂ ਵੀ ਤਰਾਏ ਸੀ
ਠੀਕ ਠੀਕ ਆ, ਤੇ ਤੋਰ ਦੋ ਭਰਾ ਨੂੰ। ਲਓ ਜੀ, ਸਟਰਾ ਵੀ ਦਿਖਾਦਾ ਬਾਈ ਕੋਲ ਸਾਂਭਿਆ ਵਾ। ਇੱਕ ਆ ਬੱਚੀ ਜੇ ਦੁੱਧ ਨਹੀਂ ਉਹਦੇ ਚ?
ਹੈ ਜੀ। ਨਹੀਂ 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 ਜੀ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ।
ਠੀਕ ਠੀਕ ਆ, ਅੱਛਾ ਉਹ ਮਗਰਲੇ ਥਾਣ ਚ ਹੀ ਹੁੰਦਾ। ਠੀਕ ਆ, ਲਓ ਜੀ ਤੋਰ ਦੋ ਭਰਾ, ਕਿਉਂਕਿ ਕਈ ਵਾਰ ਦੂਰੋਂ ਚੱਲ ਕੇ ਆਉਂਦਾ ਬੰਦਾ ਅਗਲਾ, ਫਿਰ ਦਿਖਾਇਆ ਵਾ ਪਤਾ ਲੱਗ ਜਾਂਦਾ।
ਬਹੁਤ ਸਾਊ ਸਿਆਣੀ ਹੈ ਜਾਨਵਰ।
ਠੀਕ ਆ, ਤੋਰ ਦੋ, ਤੋਰ ਦੋ, ਲੰਮੀ ਤੋਰ ਦੋ ਮਾੜਾ ਜੀ, ਕੋਈ ਗੱਲ ਨੀ, ਲੈ ਚਲੋ ਲੰਮੀ, ਲੈ ਚਲੋ, ਲੈ ਚਲੋ। ਲਓ ਜੀ, ਲੰਮੀ ਤੋਰ ਦੋ ਭਰਾ, ਲੰਮੀ ਲੰਮੀ ਲੈ ਚਲੋ ਇੱਧਰ। ਲਓ ਜੀ, ਚੰਗਾ ਕੱਦ ਬੈੱਡ, ਸਨੱਖ ਪੁਣਾ, ਤੋਰਾ ਤਾਰਾ, ਚੰਗੀ ਪਲੀ ਵੀ ਭਰਾ। ਠੀਕ ਹੈ ਜੀ, ਲਿਆ ਭਰਾ ਮੋੜ ਲਿਆ। ਲਓ ਜੀ, ਲੈ ਚਲੋ, ਲੈ ਚਲੋ ਵੀਰ, ਲੈ ਚਲੋ। ਲਓ ਜੀ, ਅੱਖਾਂ ਲੀਲੀਆਂ ਚਿੱਟੀਆਂ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਠੀਕ ਹੈ ਜੀ, ਲਓ ਜੀ, ਬੰਦ ਵੀਰੇ, ਉੱਥੇ ਬੰਦ। ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਹਾਂਜੀ ਵੀਰ ਜੀ, ਰੇਟ ਦਾ?
ਰੇਟ ਬਾਈ ਜੀ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਭਰਾ।
ਹਾਂ ਜੀ।
ਠੀਕ ਹੈ ਜੀ, ਮਾੜਾ ਸਾਈਡ ਤੋਂ ਜੇ ਚੰਗੀ ਤਰ੍ਹਾਂ ਚੈੱਕ ਕਰ ਲਓ ਭਰਾ। ਲਓ ਜੀ, ਬਾਈ ਤੋਂ ਵੀਡੀਓ ਮੰਗਵਾ ਸਕਦੇ ਆ, ਬਾਕੀ ਆਪਣਾ ਤੋਰਾ ਤਾਰਾ ਚੰਗੀ ਤਰ੍ਹਾਂ ਦਿਖਾਇਆ ਹੋਇਆ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.